ਐਦਾਂ ਨਹੀਂ ਕਰੀਦੀ ਹੁੰਦੀ। ਇਨਸਾਨੀਅਤ ਹੈ ਹੀ ਨਹੀਂ ਤੇਰੇ 'ਚ ਥੋੜੀ ਵੀ ਮੇਰਾ ਭਰਾ, ਤੇਰੇ 'ਚ ਮਾੜੀ ਵੀ ਦਇਆ ਨਹੀਂ ਹੈਗੀ। ਕਿਹੜੀ ਦਇਆ ਤੇਰੇ 'ਚ? ਤੈਨੂੰ ਤਿੰਨ ਚਾਰ ਵਾਰੀ ਤੇ ਮਿਹਨਤ ਤਰਲਾ ਕਰ ਲਿਆ। ਸਿਵਲ ਪਤਾ ਨਹੀਂ ਸਾਲਾ ਕਾਹਤੋਂ ਬਣਾਇਆ ਹੋਇਆ। ਰਾਤੀ ਲੱਗੀ ਸੀਗੀ ਭਾਈ ਸੱਟ।
ਅੱਛਾ।
ਹੁਣ ਟਾਂਕੇ ਲਵਾਉਣੇ ਆ, ਗਲਤ ਲਾਤੇ ਆ, ਕਿੱਧਰ ਲਾਤਾ ਵਾ, ਕਿੱਧਰ ਆ। ਏਦਾਂ ਬੁੱਲ ਆ ਦੇਖੋ ਕਿੱਦਾਂ ਕਰਦਾ ਆ, ਟੱਕ ਲੱਗਾ ਵਾ।
ਹੁਣ ਕੀ ਕਹਿ ਰਹੇ ਤੁਹਾਨੂੰ ਇਹ ਟਾਂਕੇ ਵਾਲੇ?
ਹੁਣ ਕੀ ਗੱਲਬਾਤ ਕੀ ਹੋਈ ਆ?
ਉਹ ਲਾਂਦੇ ਨਹੀਂ ਪਏ ਹੈਗੇ। ਉਹ ਭਾਈ ਉਹਨੇ ਕਹਿਤਾ, ਕਹਿੰਦੇ ਲਾ ਦਿਓ, ਉਹ ਉੱਥੇ ਖੜਾ, ਉਹ ਕਹਿੰਦਾ ਨਹੀਂ ਲਾਣਾ।
ਕਿੰਨ- ਕਿੰਨਾ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੜੇ ਨੂੰ ਇੱਥੇ?
ਘੰਟਾ ਹੋ ਚੱਲਾ ਭਾਈ। ਆ ਭਾਈ ਉਹਨੇ ਉਹਨਾਂ ਨੂੰ ਕਿਹਾ, ਇਨਸਾਨੀਅਤ ਹੀ ਨਹੀਂ ਉਹਦੇ 'ਚ।
ਉਹ ਕੀ ਕਹਿੰਦਾ, ਨਹੀਂ ਲਾਣੇ?
ਕਹਿੰਦਾ ਲਾਣਾ ਨਹੀਂ।
ਕੱਲ੍ਹ ਹੀ ਨਹੀਂ ਲਾਣੇ। ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੈਂ ਆ ਜੇ
ਅਜੇ ਕੁਮਾਰ ਜੀ, ਇਹ ਟਾਂਕੇ ਰਾਤੀ ਗਲਤ ਲਾਤੇ ਤੁਸੀਂ, ਇਹਦੇ ਬਾਰੇ?
ਮੈਂ ਲਾਏ ਮੈਂ ਲਾਏ ਨਹੀਂ ਟਾਂਕੇ ਉਹਦੇ।
ਉਹ ਕਹਿੰਦੇ ਵੀ ਟਾਂਕੇ ਲਾਉਣ ਨੂੰ ਕਹਿ ਰਹੇ ਆ ਵੀ ਲਾਏ ਨਹੀਂ।
ਤੇ ਫਿਰ ਉਹ ਟਾਂਕੇ
ਰਹਿਣ ਦੋ, ਕਹੀ ਜਾਣ ਦੋ, ਕਹੀ ਜਾਣ ਦੋ ਉਹਨੂੰ।
ਨਹੀਂ ਲਾਏ ਕੱਲ੍ਹ ਹੀ ਨਹੀਂ? ਨਹੀਂ, ਉਹ ਤਾਂ ਕਹਿੰਦੇ ਹੀ ਅਗਲੇ।
ਮੇਰਾ ਕੰਮ ਹੀ ਨਹੀਂ ਹੈਗਾ, ਮੈਂ ਸਫਾਈ ਸੇਵਕ ਹਾਂ।
ਅੱਛਾ, ਟਾਂਕੇ ਲਾਣੇ ਕਿ ਨਹੀਂ ਹੁੰਦੇ?
ਡਾਕਟਰ ਨੇ ਡਾਕਟਰ ਨੇ।
ਹਾਂਜੀ, ਡਾਕਟਰ ਨੇ ਤੇ ਰਾਤੀ ਵੀ ਡਾਕਟਰ ਨੇ ਲਾਏ ਟਾਂਕੇ।
ਦੰਦ ਕੱਢਣ ਡਿਆ ਜੇ ਕਿਤੇ ਮੇਰੀ ਜਗ੍ਹਾ ਤੁਹਾਡੇ ਘਰਦਿਆਂ ਦੇ ਸੱਟ ਲੱਗ ਜਾਵੇ ਫੇਰ ਕੀ ਕਰੂੰਗਾ ਤੂੰ? ਆ ਕਰਮਚਾਰੀ ਆ ਮੈਂ। ਲਾਇਓ ਰਾਤ ਨੂੰ ਟਾਂਕੇ, ਮੈਂ ਤੈਨੂੰ ਦੱਸੂਗਾ। ਇੱਥੇ ਖੜ ਕੇ, ਇੱਥੇ ਖੜੇ ਗਾਨੇ ਦੇਖੀ ਕਿੰਨੇ ਜਾਣੇ ਲਾਈ ਰਾਤ ਨੂੰ ਟਾਂਕੇ।
ਉਹ ਤਾਂ ਕਹਿੰਦੇ ਟਾਂਕੇ ਅਸੀਂ ਲਾਉਂਦੇ ਨਹੀਂ ਹੈਗੇ।
ਭਾਈ ਰਾਤੀ ਇਹਨਾਂ ਨੇ ਟਾਂਕੇ ਲਾਏ ਆ ਗਲਤ ਸਾਲੇ ਟਾਂਕੇ।
ਉਹ ਉਹ ਉਹਨਾਂ ਦਾ ਕਹਿਣਾ ਇਹ ਆ ਕਿ ਅਸੀਂ ਤਾਂ ਟਾਂਕੇ ਲਾਉਂਦੇ ਨਹੀਂ, ਅਸੀਂ ਤਾਂ ਮਤਲਬ ਕਿ ਸਫਾਈ ਕਰਮਚਾਰੀ ਆ।
ਕਿਹੜਾ ਡਾਕਟਰ ਆ ਉਹ ਸਾਲਾ? ਮਾਰਿਆ ਰਾਤੀ ਟਾਂਕੇ, ਮੈਂ ਕਿਤੇ ਆਤਮਾ ਨੇ ਥੋੜੀ ਲਾਤੇ ਮੇਰੇ।
ਹਾਂ,
ਰਾਤੀ ਆਤਮਾ ਤੋਂ ਕਿਤੇ ਲਵਾ ਕੇ ਆ ਗਿਆ ਟਾਂਕੇ?
ਨਹੀਂ ਉਹ ਕਹਿੰਦੇ ਆ ਕਾ-
ਲਵਾਏ ਰਾਤੀ ਭਾਈ ਇਹਨਾਂ ਨੇ ਭਾਈ ਲਾਏ ਰਾਤੀ ਐਵੇਂ ਉੱਦੇ ਕਹੀ ਜਾਂਦਾ ਕਰਮਚਾਰੀ ਮੈਂ ਫਲਾਨਾਚਾਰੀ। ਉਹ ਭਾਈ ਨੇ ਕਹਿਤਾ, ਕਹਿੰਦਾ ਇੱਕ ਅੱਧਾ ਟਾਂਕਾ ਲਾ ਦੇ, ਜੇ ਕੋਈ ਹੋਰ ਹੁੰਦਾ ਉਹਨੇ ਲਾਈ ਦੇਣੇ ਪੈਸੇ ਲੈ ਕੇ। ਕਹਿੰਦਾ ਡੇਢ ਦੋ ਤਾਂ ਜਮਾ ਕਰਾਓ।
ਕੌਣ ਕਹਿੰਦਾ?
ਉਹ ਭਾਈ ਕਹਿੰਦਾ, ਉਹ ਜਿਹੜਾ ਖੜਾ, ਕਹਿੰਦਾ ਡੇਢ ਸੌ ਰੁਪਈਆ ਜਮਾ ਕਰਾ। ਮੈਂ ਕਰਾ ਦਿੰਦਾ ਜਮਾ ਵੀ, ਮੈਂ ਭੈਣ ਚੋਂ ਪਰਚਾ ਕਰਾ ਕੇ ਕਰਾਉਂਗਾ।
ਉਹ ਕਾਹਦਾ? ਉਹ ਕਾਹਦਾ ਡੇਢ ਸੌ ਕਾਹਦਾ ਮੰਗਦੇ?
ਕਹਿੰਦਾ ਡੇਢ ਸੌ ਰੁਪਈਆ ਦੇ ਪਹਿਲੇ ਜਮਾ ਕਰਾ, ਫੇਰ ਟਾਂਕੇ ਲੱਗਣੇ ਆ।
ਤੇ ਤੁਸੀਂ ਪਰਚੀ ਕਟਾ ਲਈ ਅੰਦਰੋਂ?
ਭਾਈ ਮੈਂ ਕਟਾਈ ਉਹਦੇ ਹੁਣ ਪਾੜੀ ਖਿੱਚ ਕੇ ਯਾਰ, ਮੈਂ ਪਾੜੀ ਯਾਰ ਭਾਈ ਕਾਹਦੀ ਸਾਲੀ ਇਨਸਾਨੀਅਤ ਇਹਨਾਂ ਦੇ ਭੈਣ ਚੋ ਘਰਦਿਆਂ ਦੇ ਲੱਗ ਜਵੇ ਫੇਰ ਅਸੀਂ ਦੰਦ ਨਾ ਕੱਢੀਏ ਤੇ ਖੜ ਕੇ ਮਜ਼ਾਕ ਕਰੀਏ।
ਕਿਹਨੇ ਪਾੜ ਦਿੱਤੀ? ਹੂੰ।
ਤੁਸੀਂ ਦੇਖ ਰਹੇ ਹੋ Phagwara News। ਫਗਵਾੜਾ ਸ਼ਹਿਰ ਦਾ ਸਿਵਲ ਹਸਪਤਾਲ ਇੱਕ ਵਾਰ ਫਿਰ ਚਰਚਾ ਦੇ ਵਿੱਚ ਆ ਗਿਆ ਤੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਕਰਵਾਉਣਾ ਇੱਕ ਨੌਜਵਾਨ ਨੇ ਹਸਪਤਾਲ ਦੇ ਪ੍ਰਬੰਧਾਂ ਤੇ ਗੰਭੀਰ ਸਵਾਲ ਖੜੇ ਕਰ ਦਿੱਤੇ ਹਨ। ਤੇ ਮਿਲੀ ਜਾਣਕਾਰੀ ਦੇ ਮੁਤਾਬਿਕ ਨੌਜਵਾਨ ਬੀਤੀ ਰਾਤ ਸੱਟ ਲੱਗਣ ਕਰਕੇ ਫਗਵਾੜਾ ਦੇ ਸਿਵਲ ਹਸਪਤਾਲ ਪਹੁੰਚਿਆ ਸੀ ਤੇ ਜਿੱਥੇ ਸੰਬੰਧਿਤ ਵਿਭਾਗ ਦੇ ਵੱਲੋਂ ਉਸਦੇ ਟਾਂਕੇ ਲਗਾਏ ਗਏ ਸੀ। ਨੌਜਵਾਨ ਦਾ ਆਰੋਪ ਹੈ ਕਿ ਉਸਦੇ ਟਾਂਕੇ ਹੈ ਜੋ ਗਲਤ ਤਰੀਕੇ ਦੇ ਨਾਲ ਲਗਾਏ ਗਏ ਹਨ ਅਤੇ ਅੱਜ ਜਦੋਂ ਉਹ ਦੁਬਾਰਾ ਇਲਾਜ ਦੇ ਲਈ ਹਸਪਤਾਲ ਆਇਆ ਤਾਂ ਉਸ ਨੂੰ ਪਰਚੀ ਬਣਵਾ ਕੇ ਇੱਧਰ ਉੱਧਰ ਭਟਕਾਇਆ ਗਿਆ, ਪਰ ਕਿਸੇ ਵੀ ਕਰਮਚਾਰੀ ਨੇ ਉਸ ਦੀ ਸੁਣਵਾਈ ਨਹੀਂ ਕੀਤੀ।
ਅੱਕੇ ਹੋਏ ਨੌਜਵਾਨ ਨੇ ਗੁੱਸੇ ਦੇ ਵਿੱਚ ਆ ਕੇ ਆਪਣੇ ਇਲਾਜ ਦੇ ਲਈ ਕਟਵਾਈ ਹੋਈ ਪਰਚੀ ਜੋ ਹਸਪਤਾਲ ਦੇ ਵਿੱਚ ਹੀ ਪਾੜ ਕੇ ਸੁੱਟ ਦਿੱਤੀ ਅਤੇ ਹਸਪਤਾਲ ਅੰਦਰ ਖੂਬ ਹੰਗਾਮਾ ਕੀਤਾ ਤੇ ਇਸੇ ਦੌਰਾਨ ਉਸਨੇ ਸਿਵਲ ਹਸਪਤਾਲ ਦੇ ਮਾੜੇ ਪ੍ਰਬੰਧਾਂ ਤੇ ਵੀ ਗੰਭੀਰ ਦੋਸ਼ ਲਗਾਏ। ਦੱਸਣਯੋਗ ਹੈ ਕਿ ਜਿੱਥੇ ਸਰਕਾਰ ਦੇ ਵੱਲੋਂ ਸਿਵਲ ਹਸਪਤਾਲਾਂ ਦੇ ਵਿੱਚ ਬਿਹਤਰ ਸਹੂਲਤਾਂ ਦੇਣ ਦੇ ਦਾਅਵੇ ਕੀਤੇ ਜਾਂਦੇ ਹਨ ਤੇ ਉੱਥੇ ਹੀ ਆਮ ਲੋਕ ਹੈ ਛੋਟੇ-ਮੋਟੇ ਇਲਾਜ ਦੇ ਲਈ ਵੀ ਪਰੇਸ਼ਾਨ ਹੋ ਰਹੇ ਹਨ ਤੇ ਸਿਵਲ ਹਸਪਤਾਲ ਵਿੱਚ ਇਸ ਤਰ੍ਹਾਂ ਦੀ ਵੀਡੀਓ ਸਾਹਮਣੇ ਆਉਣਾ ਸਿਹਤ ਪ੍ਰਣਾਲੀ ਤੇ ਵੱਡਾ ਸਵਾਲ ਖੜਾ ਕਰਦਾ ਹੈ। ਤੇ ਉਧਰ ਇਸ ਸਾਰੇ ਮਾਮਲੇ ਦੇ ਸੰਬੰਧ ਵਿੱਚ ਜਦੋਂ ਸਾਡੇ ਸਹਿਯੋਗੀ ਨੇ ਹਸਪਤਾਲ ਦੇ ਸੀਨੀਅਰ ਅਧਿਕਾਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ। ਹੁਣ ਸਵਾਲ ਇਹ ਹੈ ਕਿ ਪ੍ਰਸ਼ਾਸਨ ਇਸ ਮਾਮਲੇ ਤੇ ਕੋਈ ਕਾਰਵਾਈ ਕਰੇਗਾ ਜਾਂ ਇਹੀ ਮਾਮਲਾ ਹੈ ਹੋਰਾਂ ਵਾਂਗ ਹੀ ਦੱਬ ਕੇ ਰਹਿ ਜਾਵੇਗਾ। Phagwara News ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਨਾਂ ਕੀ ਆ?
ਐਦਾਂ ਨਾ ਜੇ ਕਿ ਐਦਾਂ ਜੇ ਭਰਾ ਮੇਰੀ ਜਗ੍ਹਾ ਤੇਰੇ ਹੁੰਦੀ ਹੈ ਨਾ, ਜੇ ਮੈਂ ਹੁੰਦਾ ਫਿਰ ਮੈਂ ਵੀ ਇੱਦਾਂ ਕਰਨੀ ਸੀ।
ਉਹ ਨਾਂ ਕੀ ਆ ਤੇਰਾ?
ਐਦਾਂ ਨਹੀਂ ਕਰੀਦੀ ਹੁੰਦੀ। ਇਨਸਾਨੀਅਤ ਹੈ ਹੀ ਨਹੀਂ ਤੇਰੇ 'ਚ ਥੋੜੀ ਵੀ ਮੇਰਾ ਭਰਾ, ਤੇਰੇ 'ਚ ਮਾੜੀ ਵੀ ਦਇਆ ਨਹੀਂ ਹੈਗੀ। ਕਿਹੜੀ ਦਇਆ ਤੇਰੇ 'ਚ? ਤੈਨੂੰ ਤਿੰਨ ਚਾਰ ਵਾਰੀ ਤੇ ਮਿਹਨਤ ਤਰਲਾ ਕਰ ਲਿਆ। ਸਿਵਲ ਪਤਾ ਨਹੀਂ ਸਾਲਾ ਕਾਹਤੋਂ ਬਣਾਇਆ ਹੋਇਆ ਆ।
ਕੀ ਨਾਂ ਕੀ ਆ ਵੀਰ ਤੇਰਾ?
ਤੇਰਾ ਨਾਂ ਕੀ?
ਅੰਮ੍ਰਿਤਪਾਲ ਯਾਰ ਭਾਜੀ, ਮੈਂ ਤਾਂ ਕੰਮ ਕਰਦਾ ਹਦੀਆਬਾਦ,
ਕਿੱਥੇ ਰਹਿਣਾ?
ਹਾਂ।
ਹਾਂ,
ਆਪਣਾ ਘਰ ਹਦੀਆਬਾਦ ਆ। ਮੈਂ ਕੰਮ ਤੋਂ ਆਉਂਦਾ ਪਿਆ ਸੀ, ਸੱਟ ਲੱਗ ਗਈ ਭਾਈ, ਰਾਤੀ ਮੋਟਰਸਾਈਕਲ ਵੱਜਾ ਆ, ਟਾਂਕੇ ਗਲਤ ਲੱਗ ਗਏ ਇਹਨਾਂ ਤੋਂ, ਨਹੀਂ ਲੱਗੇ ਸਹੀ।
ਹੂੰ। ਕਿਹਨੇ ਲਾਏ ਆ?
ਉਹ ਭਾਈ ਹੁਣੀ ਲਾਏ ਸੀ ਰਾਤੀ ਇਹਨਾਂ ਨੇ, ਉਹ ਜਿਹੜਾ ਭਾਈ ਖੜਾ ਆ।
ਹਾਂ, ਨਹੀਂ ਗਲਤ ਲਾਤੇ ਆ।
ਆਹੋ, ਗਲਤ ਲੱਗਿਆ, ਦੇਖੋ ਕਿੱਡਾ ਟਾਕਾ, ਏਡੇ ਰਹਿ ਜਾਣਾ। ਮੈਂ ਕਿਹਾ ਇੱਕ, ਇੱਕ ਟਾਂਕਾ ਵਾ।
ਤੇ ਹੁਣ ਕੀ ਗੱਲਬਾਤ ਹੋਈ ਆ?
ਹਾਂਜੀ, ਟਾਂਕੇ ਲਵਾਣੇ, ਉਹ ਕਹਿੰਦੇ ਪਰਚੀ ਕਟਾ ਲਿਓ ਅੰਦਰੋਂ
ਹੁਣ ਕੀ ਗੱਲ ਹੋਈ?
ਹੁਣ ਟਾਂਕੇ ਪੁਰਾਣੇ ਲਾਣੇ ਆ?
ਤੇ ਸਾਈਨ ਵੀ ਕਰਾਣੇ ਆ ਮੈਡਮ ਉਹਨਾਂ ਨੇ।
ਹੂੰ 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 ਨਹੀਂ, ਹੁਣ ਕਹਿੰਦੇ ਕੀ ਆ?
ਪੁਰਾਣੇ ਕੱਟ ਕੇ ਲਵਾਣੇ ਆ?
ਪੁਰਾਣੇ ਟਾਂਕੇ ਨਹੀਂ, ਰਾਤੀ ਲੱਗੀ ਸੀਗੀ ਭਾਈ ਸੱਟ,
ਉਹ ਗਲਤ ਲਾਤੇ ਆ।
ਅੱਛਾ,
ਹੁਣ ਟਾਂਕੇ ਲਵਾਣੇ ਆ, ਗਲਤ ਲਾਤੇ ਆ। ਕਿੱਧਰ ਲਾਤਾ ਵਾ, ਕਿੱਧਰ ਆ, ਏਦਾਂ ਬੁੱਲ ਆ, ਦੇਖੋ
ਹੂੰ।
ਹੁਣ ਕੀ ਕਹਿ ਰਹੇ ਤੁਹਾਨੂੰ ਇਹ ਟਾਂਕਿਆਂ ਨੂੰ?
ਕਿੱਡਾ ਟਾਕਾ ਆ, ਟੱਕ ਲੱਗਾ ਵਾ।
ਤੇ ਹੁਣ ਕੀ ਗੱਲਬਾਤ ਕੀ ਹੋਈ ਆ ਹੁਣ?
ਉਹ ਲਾਂਦੇ ਨਹੀਂ ਪਏ ਹੈਗੇ। ਉਹ ਭਾਈ ਉਹਨੇ ਕਹਿ ਤਾ, ਕਹਿੰਦੇ ਲਾ ਦਿਓ, ਉਹ ਉੱਥੇ ਖੜਾ, ਉਹ ਕਹਿੰਦਾ ਨਹੀਂ ਲਾਣਾ।
ਕਿੰਨ ਕਿੰਨਾ ਕਿੰਨਾ ਟਾਈਮ ਹੋ ਗਿਆ ਤੈਨੂੰ ਖੜੇ ਨੂੰ ਇੱਥੇ?
ਘੰਟਾ ਹੋ ਚੱਲਾ ਭਾਈ।
ਅੱਛਾ, ਕੰਮ ਕੀ ਕਰਦੇ ਆ ਆਪਾਂ?
ਹਾਂਜੀ, ਮੈਂ ਭਾਈ ਲੇਬਰ ਦਾ ਕੰਮ ਕਰਦਾ।
ਤੇ
ਨਹੀਂ, ਜਿੱਦਾਂ ਇੱਥੇ ਤੁਹਾਡੀ ਸੁਣਵਾਈ ਜਾਂ ਕੀ ਕਿਤੇ ਬਿਜ਼ੀ ਆ ਜਿਹੜੇ ਬੰਦੇ ਨੇ ਟਾਂਕੇ ਲਾਉਣੇ ਆ?
ਉਹ ਖੜੇ ਆ ਭਾਈ, ਇੱਕ ਆਹ ਖੜੇ ਆ ਭਾਈ ਹੁਣੀ, ਇਹੀ ਤਾਂ ਕੰਮ ਕਰਦੇ ਆ। ਜਦ ਇੱਥੇ ਕਰਨਾ ਹੀ ਨਹੀਂ ਕੰਮ, ਫਿਰ ਇਹਨਾਂ ਨੂੰ ਤਨਖਾਹਾਂ ਕਾਹਦੀਆਂ ਮਿਲਦੀਆਂ ਭਾਈ? ਆ ਗਰੀਬ ਬੰਦੇ ਦੀ ਗੱਲੇ ਨਹੀਂ ਸੁਣਨੀ ਕਿਸੇ ਦੀ।
ਹੂੰ। ਤੇ ਕੋਈ ਅਫਸਰ ਕੋਈ?
ਪੈਸੇ ਹੁੰਦੇ ਤਾਂ ਇੱਥੇ ਨੂੰ ਆਉਣਾ ਸੀ।
ਹੂੰ। ਤੇ ਕੀ ਮੰਗ ਕਰਦੇ ਹੋ?
ਮੈਂ ਭਾਈ ਮੰਗ ਕੁਛ ਨਹੀਂ ਯਾਰ, ਆਹ ਟਾਂਕਾ ਲੱਗਣਾ ਵਾ ਬਸ, ਇਹ ਲਵਾਉਣਾ ਆਪਾਂ, ਹੋਰ ਕੁਛ ਵੀ ਨਹੀਂ ਕਿਹਾ।
ਤੇ ਅੰਦਰ ਡਾਕਟਰ ਨਾਲ ਗੱਲਬਾਤ ਕੀਤੀ ਤੁਸੀਂ ਵੀ ਨਹੀਂ ਕਰਦਾ ਪਿਆ ਮੈਂ?
ਡਾਕਟਰ ਹੁਣੀ ਕਿਹਾ, ਕਹਿੰਦੇ ਆ ਪਰਚੀ ਉਹਨਾਂ ਨੇ ਸਾਈਨ ਕਰ ਦਿੱਤੇ ਅੰਦਰੋਂ, ਕਹਿੰਦੇ ਲਵਾ ਲਓ।
ਵੀ ਇਹ ਕਿਉਂ ਨਹੀਂ ਲਾਉਂਦੇ ਪਏ?
ਲਾਣੀ ਨਹੀਂ ਰਿਹਾ, ਬਲੱਡ ਚੋਂਦਾ ਪਿਆ, ਦੇਖ ਲਓ ਹੱਥ ਤੇ ਵੀ ਲੱਗਾ ਕਿੰਨਾ, ਤੇ ਉਹ ਮਜ਼ਾਕ ਹੀ ਮੰਨੀ ਜਾਂਦਾ ਪਿਆ, ਨਿਸ਼ਾਨੀਆਂ ਤਾਂ ਹੈ ਹੀ ਨਹੀਂ ਥੋੜੀ ਵੀ।
ਕੌਣ ਆ ਦਿਖਾ ਦਿਓ ਇੱਥੇ ਲਿਆ ਕੇ।
ਆਇਓ, ਬੰਦਾ ਕਿਹੜਾ ਦਿਖਾਓ,
ਕੌਣ ਆ ਮੁੰਡਾ?
ਭਾਈ ਯਾਰ ਕਹਿ ਦਿਓ ਮਾੜਾ ਜਿਹਾ।
ਬੰਦਾ ਦਿਖਾ। ਅੱਗੇ ਹੋ ਗਏ, ਅੱਗੇ ਹੋ, ਚੱਲ ਨਾਲ ਚੱਲ, ਨਾਲ ਚੱਲ।
ਆਹ ਭਾਈ ਹੁਣੀ ਆ, ਉਹ ਆ ਕੰਮ ਕਰਦੇ ਆ,
ਕਿਹੜਾ ਬੰਦਾ ਵਾ? ਕਿਹੜਾ ਬੰਦਾ ਵਾ?
ਕੌਣ ਆ?
ਬੰਦਾ ਕਿਹੜਾ ਵਾ, ਦੱਸ ਤਾਂ ਦੇ।
ਕਿਹੜਾ ਬੰਦਾ ਹੈ?
ਆਹ ਹੀ ਆ ਭਾਈ ਹੁਣੀ।
ਉਹ ਆਹੀ ਤਾਂ ਹੈ ਕੋਈ ਬੰਦਾ, ਦੱਸੂਗਾ ਤਾਂ ਹੀ ਪਤਾ ਲੱਗੂ ਸਾਨੂੰ ਬੰਦਾ ਕਿਹੜਾ ਵਾ।
ਆ ਭਾਈ ਉਹਨੇ ਉਹਨਾਂ ਨੂੰ ਕਿਹਾ, ਹੁਣ ਸਾਡੇ ਵੀ ਨਹੀਂ ਉਹਦੇ ਚ ਕਹਿੰਦਾ ਲਾਣੇ ਨਹੀਂ।
ਉਹ ਕੀ ਕਹਿੰਦਾ, ਨਹੀਂ ਲਾਣੇ? ਕੱਲ੍ਹ ਹੀ ਨਹੀਂ ਲਾਣੇ ਉਹਦੀ ਕੋਈ।
ਉਹਦੇ ਕੋਲ ਲੈ ਜਾਓ ਭਾਈ, ਟਾਂਕੇ ਦਾ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੈਂ ਆ ਜੇ।
ਅਜੇ ਕੁਮਾਰ ਜੀ, ਇਹ ਟੰਕੇ ਰਾਤੀ ਗਲਤ ਲਾਤੇ ਤੁਸੀਂ, ਇਹਦੇ ਬਾਰੇ?
ਮੈਂ ਲਾਏ ਮੈਂ ਲਾਏ ਨਹੀਂ ਟਾਂਕੇ ਉਹਦੇ।
ਨਹੀਂ, ਉਹ ਕਹਿੰਦੇ ਵੀ ਟਾਂਕੇ ਲਾਉਣ ਨੂੰ ਕਹਿ ਰਹੇ ਆ ਵੀ ਲਾਏ ਨਹੀਂ ਉਹਨਾਂ ਨੇ।
ਰਹਿਣ ਦੋ, ਕਹੀ।
ਨਹੀਂ ਲਾਏ ਕੱਲ੍ਹ ਹੀ ਨਹੀਂ।
ਕਹੀ ਜਾਣ ਦੋ ਉਹਨੂੰ।
ਨਹੀਂ, ਉਹ ਤਾਂ ਕਹਿੰਦੇ ਹੀ ਅਗਲੇ।
ਮੇਰਾ ਕੰਮ ਹੀ ਨਹੀਂ ਹੈਗਾ, ਮੈਂ ਸਫਾਈ ਸੇਵਕ ਹਾਂ।
ਅੱਛਾ, ਟਾਂਕੇ ਲਾਣੇ ਕਿ ਨਹੀਂ ਹੁੰਦੇ?
ਡਾਕਟਰ ਨੇ।
ਹੈਂ?
ਡਾਕਟਰ ਨੇ।
ਡਾਕਟਰ ਨੇ ਤੇ ਰਾਤੀ ਵੀ ਡਾਕਟਰ ਨੇ ਲਾਏ ਟਾਂਕੇ?
ਇਹ ਮੈਨੂੰ ਕੀ ਪਤਾ, ਉਹਨੂੰ ਪਤਾ ਹੋਊ।
ਤੇ ਉਹ ਤਾਂ ਤੁਸੀਂ ਫਿਰ ਬਾਰ-ਬਾਰ ਉਹਨੂੰ ਕੱਲ੍ਹ
ਰਾਤੀ ਕਿਹਨੇ ਲਾਏ ਆ?
ਛੱਡੋ ਤੁਸੀਂ, ਆ ਕਰੀ ਜਾਂਦੇ, ਛੱਡੋ ਇਹਨੂੰ, ਬਸ ਕਰੋ।
ਉਹਨਾਂ ਨੇ ਲਾਏ। ਮੈਂ ਦੋ ਵਾਰੀ ਅੰਦਰ ਵੀ ਘੁੰਮਿਆ ਆਇਆ ਭਾਈ।
ਕਿੰਨੀ ਵਾਰੀ ਘੁੰਮਿਆ?
ਦੋ ਵਾਰੀ ਅੰਦਰ ਘੁੰਮਿਆ, ਤੀਜੀ ਵਾਰੀ ਆਉਣ ਨੂੰ ਗਿਆ ਮੈਂ। ਉਹਨੇ ਮੈਡਮ ਉਹਨਾਂ ਤੋਂ ਸਾਈਨ ਕਰਾਏ, ਫੇਰ ਆਇਆ।
ਮੈਡਮ ਕੀ ਕਹਿੰਦੀ ਤੁਹਾਨੂੰ?
ਉਹ ਕਹਿੰਦੇ ਸੀ ਖੜ ਜਾਓ ਇੱਥੇ।
ਹੂੰ।
ਮੈਂ ਖੜਾ ਰਿਹਾ ਤੇ ਕਿੰਨਾ ਚਿਰ ਭਾਈ ਹੁਣ ਖ- ਉਹ ਭਾਈ ਹੁਣੀ ਆ, ਉਹ ਕਹੂਗੇ ਤਾਂ ਤਾਂ ਹੀ ਆ।
ਭਾਜੀ ਹੁਣੀ ਡਾਕਟਰ ਆ?
ਪੁਰਾਣੇ ਆ ਭਾਈ ਹੁਣੀ।
ਨਹੀਂ, ਉਹ ਡਾਕਟਰ ਆ ਭਾਜੀ ਹੁਣੀ?
ਡਾਕਟਰ ਤਾਂ ਨਹੀਂ ਹੈਗੇ ਭਾਈ ਹੁਣੀ, ਕਹੋ- ਉਹਨਾਂ ਨੂੰ ਕਹਿ ਦੂਗੇ, ਉਹਨਾਂ ਨੇ ਫੇਰ ਹੀ ਕਰੂਗੇ, ਹੁਣ ਆਪਾਂ ਨੂੰ ਥੋੜੀ ਪਤਾ ਭਾਈ।
ਹਾਂ, ਕਿੰਨੀ
ਕਿਹਾ ਭਾਈ?
ਭਾਈ ਨਾਲ ਗੱਲ ਹੋਈ ਤੁਹਾਡੀ?
ਉਹ ਆ ਹੁਣ ਵੀ ਭਾਈ ਨੂੰ ਕਿਹਾ, ਪੁੱਛ ਲਓ। ਫੇਰ ਮੈਂ ਦੰਦ ਕੱਢਾਂ ਨਾ ਕੱਢ ਕੇ ਵੀ ਤੇਰਾ ਮਜ਼ਾਕ ਉਡਾਵਾਂ। ਪਤਾ ਨੀ ਕਾਹਦੇ ਪਾਇਆ ਵਾ ਐਡਾ ਇਹਨੂੰ। ਭੈਣ ਕਰਮਚਾਰੀ ਆ ਮੈਂ, ਫਲਾਨਾ ਚਾਰੀ ਆ ਮੈਂ, ਪੜਵਾਉਣਾ। ਮੈਂ ਕਿਹਾ ਇੱਥੇ ਲੈ ਕੇ ਆਉਂਗਾ, ਟੈਨਸ਼ਨ ਨਾ ਲੈ। ਇੱਕ ਮਹੱਲੇ ਦਾ ਮੈਂ ਹਰੀਆਬਾਦ ਦਾ, ਮਿਹਨਤਾਂ ਕਰਦਾ ਕਰਦਾ ਤੁਹਾਡੀਆਂ। ਕੋਈ ਕਹਿੰਦੇ ਨਾ ਇੱਥੇ ਕਿਹਾ ਕਰਕੇ ਪਰਚੀ ਕਟਾਈ ਨਹੀਂ।
ਪਰਚੀ ਦੀ ਫੋਟੋ ਦੇਈ।
ਉਹਦੇ ਭਾਈ ਸਿੱਟੀ ਯਾਰ ਪਰਚੀ ਚ ਕਰਦੇ ਭਜਾਈ ਜਾਂਦੇ ਪੈਸੇ।
ਚੱਕ।
ਕਿੱਥੇ ਆ ਪਰਚੀ?
ਪਰਚੀ ਦੇ, ਚੱਕ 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 ਕੇ ਦਿਖਾ।
ਉਹ ਛੱਡੋ ਯਾਰ ਭਾਈ, ਉਹ ਸਾਹਮਣੇ ਪਰਚੀ ਪੇ ਨਿਆਣੇ ਥੋੜੀ ਆ ਉਹ।
ਉਹ ਚੱਕ ਕੇ ਦਿਖਾ ਦੇ।
ਦੰਦ ਕੱਢਣ ਡਿਆ ਜੇ ਕਿਤੇ ਮੇਰੀ ਜਗ੍ਹਾ ਤੁਹਾਡੇ ਘਰਦਿਆਂ ਦੇ ਸੱਟ ਲੱਗ ਜਾਵੇ ਫੇਰ ਕੀ ਕਰੂੰਗਾ ਤੂੰ? ਆ ਕਰਮਚਾਰੀ ਆ ਮੈਂ। ਲਾਇਓ ਰਾਤ ਨੂੰ ਟਾਂਕੇ, ਮੈਂ ਤੈਨੂੰ ਦੱਸੂਗਾ ਇੱਥੇ ਖੜ ਕੇ, ਇੱਥੇ ਖੜੇ ਕਰਨੇ ਦੇਖੀ ਕਿੰਨੇ ਜਾਣੇ ਲਾਈ ਰਾਤ ਨੂੰ ਟਾਂਕੇ।
ਉਹ ਤਾਂ ਕਹਿੰਦੇ ਟਾਂਕੇ ਅਸੀਂ ਲਾਉਂਦੇ ਨਹੀਂ ਹੈਗੇ।
ਭਾਈ ਰਾਤੀ ਇਹਨਾਂ ਨੇ ਟਾਂਕੇ ਲਾਏ ਆ ਗਲਤ ਸਾਲੇ ਟਾਂਕੇ, ਕਿਹੜਾ ਡਾਕਟਰ ਆ?
ਉਹ- ਉਹਨਾਂ ਦਾ ਕਹਿਣਾ ਇਹ ਆ ਕਿ ਅਸੀਂ ਤਾਂ ਟਾਂਕੇ ਲਾਉਂਦੇ ਨਹੀਂ, ਅਸੀਂ ਤਾਂ ਮਤਲਬ ਕਿ ਸਫਾਈ ਕਰਮਚਾਰੀ ਆ।
ਮਾਰਿਆ ਰਾਤੀ ਟਾਂਕੇ ਮੈਂ ਕਿਤੇ ਆਤਮਾ ਨੇ ਥੋੜੀ ਲਾਤੇ ਮੇਰੇ।
ਹਾਂ।
ਰਾਤੀ ਆਤਮਾ ਤੋਂ ਕਿਤੇ ਲਵਾ ਕੇ ਆ।
ਨਹੀਂ, ਉਹ ਕਹਿੰਦੇ ਆ- ਕੰਮ- ਕੰਮ ਹੈਗਾ ਡਾਕਟਰਾਂ ਦਾ ਟਾਂਕੇ ਲਾਣੇ।
ਲਵਾਏ ਰਾਤੀ ਭਾਈ।
ਡਾਕਟਰ ਨੂੰ ਦੱਸਿਆ ਵੀ ਉੱਥੇ ਟਾਂਕੇ ਲਾਉਂਦਾ?
ਉਹ ਭਾਈ ਉਹਨੇ ਕੰਨ ਨੂੰ ਫੋਨ ਲਾਇਆ, ਉਹਨਾਂ ਨੂੰ ਪਤਾ ਹੀ ਆ ਸਭ ਕੁਝ, ਪੁਰਾਣੇ ਆ ਇੱਥੇ, ਉਹਨਾਂ ਨੂੰ ਮੇਰਾ ਵੀ ਪਤਾ, ਮੈਂ ਵੀ ਪੁਰਾਣਾ।
ਨਹੀਂ, ਡਾਕਟਰ ਦਾ ਡਾਕਟਰ ਦਾ ਕੰਮ ਆ ਟਾਂਕੇ ਲਾਣਾ, ਉਹ ਕਹਿੰਦੇ ਸਾਡਾ ਹੈਗਾ ਸਫਾਈ ਦਾ ਕੰਮ।
ਭਾਈ ਸਫਾਈ ਦਾ ਤੇ ਕੰਮ ਹੈਗਾ, ਉਹ ਉੱਥੇ ਜਿਹੜਾ ਮੁੰਡਾ ਲਾਂਦਾ ਆ ਟਾਂਕੇ ਉਹਨਾਂ ਨੂੰ ਜਾਣਦਾ ਆ, ਉਹ ਜਿਹੜਾ ਦੰਦ ਕੱਢਦਾ ਖੜਾ ਇਹਨਾਂ ਨੇ ਭਾਜੀ ਲਾਏ ਰਾਤੀ, ਐਵੇਂ ਉੱਦੇ ਕਹੀ ਜਾਂਦਾ ਕਰਮਚਾਰੀ ਮੈਂ ਫਲਾਨਾਚਾਰੀ।
ਰਾਤੀ ਵੀ ਇਹਨਾਂ ਨੇ ਲਾਏ ਆ?
ਉਹ ਭਾਈ ਨੇ ਕਹਿਤਾ, ਕਹਿੰਦਾ ਇੱਕ ਅੱਧਾ ਟਾਂਕਾ ਲਾ ਦੇ, ਜੇ ਕੋਈ ਹੋਰ ਹੁੰਦਾ ਉਹਨੇ ਲਾਈ ਦੇਣੇ ਪੈਸੇ ਲੈ ਕੇ, ਕਹਿੰਦਾ ਡੇਢ ਦੋ ਤਾਂ ਜਮ੍ਹਾਂ ਕਰਾਓ।
ਕੌਣ ਕਹਿੰਦਾ?
ਉਹ ਭਾਜੀ ਕਹਿੰਦਾ, ਉਹ ਜਿਹੜਾ ਖੜਾ, ਕਹਿੰਦਾ ਡੇਢ ਸੌ ਰੁਪਈਆ ਜਮ੍ਹਾਂ ਕਰਾ। ਮੈਂ ਕਰਾ ਦਿੰਦਾ ਜਮ੍ਹਾਂ, ਫਿਰ ਮੈਂ ਪਰਚਾ ਕਰਾ ਕੇ ਕਰਾਉਂਗਾ।
ਉਹ ਕਾਹਦਾ ਡੇਢ ਸੌ ਕਾਹਦਾ ਮੰਗਦੇ?
ਕਹਿੰਦਾ ਡੇਢ ਸੌ ਰੁਪਏ ਦੇ, ਪਹਿਲੇ ਜਮਾ ਕਰਾ, ਫੇਰ ਟਾਂਕੇ ਲੱਗਣੇ ਆ।
ਤੇ ਤੁਸੀਂ ਪਰਚੀ ਕਟਾ ਲਈ ਆ ਅੰਦਰੋਂ?
ਭਾਈ ਮੈਂ ਕਟਾਈ ਉਹਦੇ ਹੁਣ ਪਾੜੀ ਖਿੱਚ ਕੇ ਯਾਰ।
ਕਿਹਨੇ ਪਾੜ ਦਿੱਤੀ?
ਮੈਂ ਪਾੜੀ ਯਾਰ ਭਾਜੀ।
ਹੂੰ।
ਕਾਹਦੀ ਸਾਲੀ ਇਨਸਾਨੀਅਤ ਇਹਨਾਂ ਦੇ ਭੈਣ ਚੋ ਘਰਦਿਆਂ ਦੇ ਲੱਗ ਜਵੇ ਫੇਰ। ਅਸੀਂ ਦੰਦ ਨਾ ਕੱਢੀਏ ਤੇ ਖੜ ਕੇ ਮਜ਼ਾਕ ਕਰੀਏ।